ਟਾਈਮ ਟਾਈਮ ਦੇ ਹਿਸਾਬ ਨਾਲ ਇਹ ਕਾਨੂੰਨ ਬਦਲਣੇ ਚਾਹੀਦੇ ਆ। ਜਿਹੜੇ ਤਰੀਕੇ ਦੇ ਨਾਲ ਕੋਈ ਵੀ ਕ੍ਰਿਮੀਨਲ ਐਕਟੀਵਿਟੀ ਕਰਦਾ ਆ, ਉਹ ਬਦਲਦਾ ਰਹਿੰਦਾ ਆ। ਸੋ ਉਹਦੇ ਨਾਲ ਨਾਲ ਸਾਨੂੰ ਕਾਨੂੰਨ ਵੀ ਬਦਲਣੇ ਪੈਂਦੇ ਆ। ਜਿਹੜੇ ਸੀਕ੍ਰੇਟ ਸਰਵਿਸ ਆ, ਉਹਨਾਂ ਨੂੰ ਵੀ ਹੋਰ ਕਾਨੂੰਨ ਅ, ਅਮ, ਦਿੱਤੇ ਗਏ ਨੇ, ਅਫੈਂਸ ਐਡ ਕੀਤੇ ਗਏ ਨੇ। ਉਹ ਵੀ ਚਾਲੀ ਸਾਲ ਪੁਰਾਣੇ ਕਾਨੂੰਨ ਸੀਗੇ।
ਲੋਅਰ ਮੇਨਲੈਂਡ ਦੇ ਵਿੱਚ ਤੇ ਬੀਸੀ ਜਾਂ ਹੋਰ ਥਾਵਾਂ ਦੇ ਉੱਤੇ ਜਿਹੜੀ ਇਸ ਵੇਲੇ ਹਿੰਸਾ ਆ, ਜਿਹੜੀ ਐਕਸਟੋਰਸ਼ਨ ਆ, ਇਹ ਇਸ ਵੇਲੇ ਭਖਦਾ ਮੁੱਦਾ ਹੈ। ਅਸੀਂ ਵੱਖ-ਵੱਖ ਲੋਕਾਂ ਦੇ ਕੋਲ, ਵੱਖ-ਵੱਖ ਰਿਪਰੈਜ਼ੈਂਟੇਟਿਵ ਦੇ ਕੋਲ ਜਾ ਕੇ ਗੱਲਬਾਤ ਕਰ ਰਹੇ ਹਾਂ। ਪਰਮ ਬੈਂਸ ਰਿਚਮੰਡ ਈਸਟ ਤੋਂ ਮੈਂਬਰ ਪਾਰਲੀਮੈਂਟ ਸਾਡੇ ਨਾਲ ਨੇ, ਆਪਾਂ ਉਹਨਾਂ ਨਾਲ ਗੱਲ ਕਰਦੇ ਹਾਂ ਕਿ ਉਹ ਇਹਦੇ ਉੱਤੇ ਕੀ ਕਹਿੰਦੇ ਨੇ। ਬੈਂਸ ਸਾਹਿਬ, ਕੰਜ਼ਰਵੇਟਿਵ ਇੱਕੋ ਹੀ ਗੱਲ ਕਹਿ ਰਹੇ ਆ ਵੀ ਨਿਯਮ ਢਿੱਲੇ ਆ, ਆਮ ਲੋਕ ਵੀ ਇਹੀ ਗੱਲ ਕਰ ਰਹੇ ਆ ਵੀ ਕਾਨੂੰਨ ਸਖਤ ਨਹੀਂ ਤੇ ਇਹ ਲਿਬਰਲਸ ਜਿਹੜੇ ਆ ਸਖਤ ਕਾਨੂੰਨ ਨਹੀਂ ਕਰ ਰਹੇ, ਇਹਦੇ ਕਰਕੇ ਸਾਰਾ ਕੁਝ ਫੈਲਿਆ। ਤੁਹਾਨੂੰ ਲੱਗਦਾ ਵੀ ਕਿੱਥੇ ਗੜਬੜ ਆ ਜੀ?
ਨਹੀਂ, ਦੇਖੋ, ਜੇ ਆਪਾਂ ਦੇਖਦੇ ਹਾਂ ਜੋ- ਜੋ- ਕੋਈ ਵੀ ਕ੍ਰਿਮੀਨਲ ਆ, ਹੁਣ ਜੇ ਆਪਾਂ ਵੀਹ ਸਾਲ ਪੁਰਾਣਾ, ਤੀਹ ਸਾਲ ਪੁਰਾਣਾ ਜਿਹੜੇ ਕਾਨੂੰਨ ਹੁੰਦੇ ਆ, ਹਨਾ, ਉਹਨਾਂ ਨੂੰ ਅਸੀਂ ਇਹੀ ਜੌਬ ਆ ਸਾਡੀ ਉੱਥੇ ਪਾਰਲੀਮੈਂਟ ਦੇ ਵਿੱਚ ਜਾ ਕੇ ਕਾਨੂੰਨ ਨੂੰ ਦੇਖਣਾ, ਜਿਹੜੇ ਟਾਈਮ ਟਾਈਮ ਦੇ ਹਿਸਾਬ ਨਾਲ ਇਹ ਕਾਨੂੰਨ ਬਦਲਣੇ ਚਾਹੀਦੇ ਆ। ਜਿੱਦਾਂ ਵੀ ਇਹਨਾਂ ਨੂੰ ਆਪਾਂ ਜੇ ਦੇਖੀਏ, ਹੁਣ ਆਪਾਂ ਜੇ ਸਟਰੋਂਗ ਬਾਰਡਰ ਐਕਟ ਲਿਆਂਦੀ ਆ, ਉਹ ਕਾਹਤੇ ਲਿਆਂਦੇ ਆ? ਕਰਕੇ ਉੱਥੇ ਅਸੀਂ ਹੁਣ ਰਿਸੋਰਸ ਜਾਂ ਟੂਲ ਹੋਰ ਲਿਆਉਣੇ ਕਰਕੇ ਜਿਹੜਾ ਜਿਹੜੇ ਤਰੀਕੇ ਦੇ ਨਾਲ ਕੋਈ ਵੀ ਕ੍ਰਿਮੀਨਲ ਐਕਟੀਵਿਟੀ ਕਰਦਾ ਆ, ਉਹ ਬਦਲਦਾ ਰਹਿੰਦਾ ਆ। ਸੋ ਉਹਦੇ ਨਾਲ ਨਾਲ ਸਾਨੂੰ ਕਾਨੂੰਨ ਵੀ ਬਦਲਣੇ ਪੈਂਦੇ ਆ। ਹੁਣ ਅ, ਮੰਨ ਲਓ ਜਿਹੜਾ ਆਹ ਐਕਸਟੋਰਸ਼ਨ ਦਾ ਇਸ਼ੂ ਆ, ਕੰਜ਼ਰਵੇਟਿਵਸ ਕਹਿ ਰਹੇ ਆ ਵੀ ਤੁਸੀਂ ਬੇਲ ਵੀ ਨੂੰ ਨਹੀਂ ਸਖਤ ਬਣਾਉਣੇ, ਤਾਂ ਇਹ ਤਾਂ ਕਾਨੂੰਨ ਸਖਤ ਹੈਗੇ ਆ। ਇਹਦੇ ਵਿੱਚ ਇੰਨਾ ਹੁਣ ਚੇਂਜ ਕੀਤਾ ਗਿਆ ਆ ਵੀ ਬੇਲ ਦੇ ਨਾਲ ਜਿਹੜਾ ਅਫੈਂਸ ਜਿਹੜੇ ਆ ਉਹ ਹੋਰ ਲਿਆਂਦੇ ਗਏ ਨੇ। ਪਹਿਲਾਂ ਹੁੰਦਾ ਸੀ ਵਾਇਲੈਂਟ ਕ੍ਰਾਈਮ ਜਾਂ ਕ੍ਰਾਈਮ ਅਗੇਂਸਟ ਵੂਮਨ ਜਾਂ ਮਰਡਰ, ਵੀ ਉਹਨੂੰ ਬੇਲ ਨਹੀਂ ਮਿਲਣਾ ਚਾਹੀਦਾ, ਵਾਇਲੈਂਟ ਕ੍ਰਾਈਮ ਜਿਹਨੂੰ ਕਹਿੰਦੇ ਆ। ਪਰ ਅਸੀਂ ਉਹਦੇ ਨਾਲ ਹੁਣ ਐਕਸਟੋਰਸ਼ਨ ਵੀ ਲਾਤਾ, ਕੋਈ ਗਨ ਨੂੰ ਡਿਸਚਾਰਜ ਕਰਦਾ, ਰੈਂਡਮ ਅਟੈਕ ਕਰਦਾ, ਰਿਪੀਟ ਅਫੈਂਡਰ ਕਰਦੇ, ਸੋ ਛੇ ਸੱਤ ਹੋਰ ਵੀ ਨਾਲ ਲਿਆਂਦੇ ਗਏ। ਪਰ ਜਿਹੜੇ ਕੰਜ਼ਰਵੇਟਿਵ ਇੱਕ ਚੀਜ਼ ਨੂੰ ਜਿਹੜੇ ਕਹਿ ਰਹੇ ਆ ਲਾਫੁਲ ਐਕਸੈਸ, ਹੁਣ ਸੀ ਟੂ ਜਿਹੜਾ ਬਿੱਲ ਆ, ਉਹਦੇ ਵਿੱਚ ਅਸੀਂ ਇਹ ਵੀ ਲਿਆਂਦਾ ਗਿਆ ਸੀ ਵੀ ਜੇ ਕੋਈ ਪਰਸਨ ਤੁਹਾਨੂੰ ਫੋਨ ਤੇ ਅ, ਧਮਕੀ ਦਿੰਦਾ ਜਾਂ ਕਿਸੇ ਤਰ੍ਹਾਂ ਇੱਦਾਂ ਧਮਕੀ ਦਿੰਦਾ ਵੀ ਜ- ਹੋਰ ਤਰੀਕੇ ਦੇ ਨਾਲ। ਪਹਿਲਾਂ ਤਾਂ ਹੁਣ ਤੁਸੀਂ ਦੇਖੋ, ਤੀਹ ਸਾਲ ਪੁਰਾਣੇ ਤਾਂ ਲੋਕਾਂ ਕੋਲ ਫੋਨ ਵੀ ਨਹੀਂ ਸੀਗੇ ਜਿਹੜੇ ਸੈਲੂਲਰ ਫੋਨ, ਸੋ ਉਹਦੇ ਉਹ ਇਹ ਲਾਅ ਨਹੀਂ ਸੀ ਹੁੰਦਾ। ਸੋ ਅਸੀਂ ਇਹ ਲਿਆ ਲਾਅ ਲਿਆਂਦਾ ਗਿਆ ਸੀ ਲਾਫੁਲ ਐਕਸੈਸ। ਇਹਦਾ ਮਤਲਬ ਜੇ ਕੋਈ ਥ- ਕਿਸੇ ਨੂੰ ਫੋਨ ਰਾਹੀਂ ਅ, ਧਮਕੀ ਦਿੰਦਾ, ਉਹ ਫਿਰ ਪੁਲਿਸ ਵਾਰੰਟ ਲੈ ਸਕਦੇ ਆ ਵੀ ਉਹ ਫੋਨ ਨੂੰ ਐਕਸੈਸ ਕਰਨ ਲਈ। ਕੰਜ਼ਰਵੇਟਿਵਸ ਨੇ ਕੀ ਕੀਤਾ? ਉਹ ਕਹਿੰਦੇ ਵੀ ਨਹੀਂ, ਇਹ ਪ੍ਰਾਈਵੇਸੀ ਬਰੀਚ ਆ, ਇਹ ਲੋਕਾਂ ਦੀ ਪ੍ਰਾਈਵੇਸੀ ਬ੍ਰੀਚ ਹੋਊਗੀ ਤਾਂ ਉਹਨਾਂ ਨੇ ਫਿਰ ਇਹ ਸਪੋਰਟ ਨਹੀਂ ਕੀਤਾ। ਉਹ ਇਸ ਵੇਲੇ ਹਾਊਸ ਆਫ ਕਾਮਨਸ ਦੇ ਵਿੱਚ ਫਸਿਆ ਆ ਉਹ ਲਾਅ। ਅਸੀਂ ਕਹਿੰਦੇ ਵੀ ਤੁਸੀਂ ਉਹਦੇ ਲਈ ਵੋਟ ਪਾਓ, ਕਰਕੇ ਜੇ ਵੀ ਪੁਲਿਸ ਅਮ, ਉਹ ਫੋਨ ਨੂੰ ਐਕਸੈਸ ਕਰਨਾ ਚਾਹੁੰਦੇ, ਇਸ ਵੇਲੇ ਛੇ ਮਹੀਨੇ ਲੱਗਦੇ ਆ ਵੀ ਇਹ ਸਿਗਨਲ ਆਇਆ ਕਿੱਥੋਂ। ਸੋ ਅਸੀਂ ਕਹਿੰਦੇ
ਪੁਲਿਸ ਕਰ ਸਕਦੀ ਹੈ, ਪਰ ਟਾਈਮ ਜ਼ਿਆਦਾ ਲੱਗਦਾ।
ਬਿਲਕੁਲ, ਕਰਕੇ ਫਿਰ ਉਹਨਾਂ ਨੂੰ ਅਮ, ਇਹ ਐਕਸੈਸ ਕਰਨ ਲਈ ਵੀ ਟਾਈਮ ਇੰਨਾ ਲੱਗਦਾ ਹੈ ਵੀ ਕਰਕੇ ਉਹਨਾਂ ਨੇ ਕਿ ਦੇਖਣਾ ਪੈਣਾ ਵੀ ਉਹ ਚੀਜ਼ ਨੂੰ ਪਹਿਲਾਂ ਇਨਵੈਸਟੀਗੇਟ ਕਰਨਾ। ਅਸੀਂ ਕਹਿੰਦੇ ਵੀ ਉਹ ਰਾਈਟ ਅਵੇ ਜੇ ਕੋਈ ਧਮਕੀ ਦਿੰਦਾ ਹੈ ਫੋਨ ਤੇ ਕਿਸੇ ਤਰ੍ਹਾਂ ਤੁਹਾਨੂੰ WhatsApp ਰਾਹੀਂ, ਹੁਣ ਮੰਨ ਲਓ ਜਿਹੜੇ ਐਕਸਟੋਰਸ਼ਨ ਦੇ ਕਾਲਸ ਆ ਰਹੇ ਨੇ, ਮ- ਖਾਸ ਕਰਕੇ WhatsApp ਰਾਹੀਂ ਆ ਰਹੇ ਆ, ਸੋ ਉਹ ਫੋਨ ਨੂੰ ਐਕਸੈਸ ਕਰਨ ਲਈ ਵੀ ਉਹ ਸਿਗਨਲ ਕਿੱਥੋਂ ਆ ਸਕਦਾ, ਸੀ ਟੂ ਦੇ ਅੰਡਰ ਲਾਫੁਲ ਐਕਸੈਸ ਅਸੀਂ ਅ, ਕਾਨੂੰਨ ਲਿਆਂਦਾ ਆ, ਤਾਂ ਉਹ ਇਸ ਵੇਲੇ ਅਪੋਜ਼ ਕਰ ਰਹੇ ਆ। ਸੋ I think ਇੱਕ ਪਾਸੇ ਤੁਸੀਂ ਕਹਿੰਦੇ ਆ ਵੀ ਤੁਸੀਂ ਕਾਨੂੰਨ ਬੇਲ ਦੇ ਸਖਤ ਨਹੀਂ ਜਾਂ ਆਹ ਨਹੀਂ ਸਖਤ, ਉਹ ਤਾਂ ਅਸੀਂ ਲਿਆ ਚੁੱਕੇ ਆ, ਪਰ ਇੱਕ ਪਾਸੇ ਤੁਸੀਂ ਇਸ ਇਸ ਗੱਲ ਨੂੰ ਜਿਹੜੇ ਪਹਿਲਾਂ ਪਹਿਲਾਂ ਬੇਲ ਤੇ ਪਹੁੰਚਣ ਤੱਕ ਤਾਂ ਪਹਿਲਾਂ ਅਸੀਂ ਉਹਨਾਂ ਨੂੰ ਫੜਨਾ ਪੈਣਾ, ਕੋਈ ਕ੍ਰਿਮੀਨਲ ਨੂੰ, ਉਹਨਾਂ ਨੂੰ ਫੜਨਾ ਕਿੱਦਾਂ? ਸੋ ਇਸ ਤੋਂ ਪਹਿਲਾਂ ਵੀਹ ਵੀਹ ਮਹੀਨੇ ਪਹਿਲਾਂ ਵੀ ਅਸੀਂ ਇਸ ਕੰਮ ਅਸੀਂ we been working on this for over twenty months. ਜਿਹੜਾ ਫੋਰਨ ਇੰਟਰਫੀਰੈਂਸ ਦੀ ਗੱਲ ਆ, ਟਰਾਂਸਨੈਸ਼ਨਲ ਕ੍ਰਾਈਮ ਦੀ ਗੱਲ ਆ, ਉਹ ਬਿੱਲ ਸੀ ਸੱਤਰ ਅੰਡਰ ਲਿਆਂਦਾ ਸੀ, ਉਹ ਯੂਨੈਨਿਮਸਲੀ ਪਾਸ ਹੋਇਆ। ਉਹਦੇ ਵਿੱਚ ਜਿਹੜੇ ਸ- ਆਪਣੀ ਸੀਕ੍ਰੇਟ ਸਰਵਿਸ ਆ, ਉਹਨਾਂ ਨੂੰ ਵੀ ਹੋਰ ਕਾਨੂੰਨ ਅ, ਅਮ, ਦਿੱਤੇ ਗਏ ਨੇ, ਅਫੈਂਸ ਐਡ ਕੀਤੇ ਗਏ ਨੇ, ਉਹ ਵੀ ਚਾਲੀ ਸਾਲ ਪੁਰਾਣੇ ਕਾਨੂੰਨ ਸੀਗੇ। ਸੋ I think ਜੇ ਆਪਾਂ ਹੁਣ ਇਹ ਗੱਲ ਦੇਖੀਏ, ਜਿੱਥੇ ਤੱਕ ਆਪਾਂ ਇਹ ਹੁਣ ਆਪਾਂ ਨੂੰ ਇਕੱਠੇ ਹੋ ਕੇ ਸਾਰਿਆਂ ਨੂੰ ਪੋਲਿਟਿਕਸ ਨੂੰ ਕੱਢ ਕੇ ਇਸ ਬਿੱਲ ਨੂੰ ਲਿਆਉਣਾ ਅੱਗੇ, ਜਿਹੜਾ ਅਸੀਂ ਲਿਆਂਦਾ ਆ, ਉਹ ਪਾਸ ਹੋਣਾ ਚਾਹੀਦਾ ਆ। ਸੋ ਇਹ ਆਪਣੇ ਜਿਹੜੇ ਆਪਣੇ ਅ, ਵੀਰ ਉਹ ਉਹਨਾਂ ਦੇ ਪਾਸੇ, ਆਪਣੇ ਕੰਜ਼ਰਵੇਟਿਵ ਪਾਸੇ ਆ, ਉਹਨਾਂ ਨੂੰ ਪੁੱਛੋ ਵੀ ਤੁਸੀਂ ਉਹਦੇ ਲਈ ਕਾਹਤੇ ਨਹੀਂ ਪ- ਅ, ਅਮ, ਅ, ਲਿਆ ਰਹੇ ਲਾਅ ਜਿਹੜਾ ਲਾਫੁਲ ਐਕਸੈਸ, ਵੀ ਅਸੀਂ ਸਿਗਨਲ ਆਉਂਦੇ ਕਿੱਥੋਂ ਆ, ਉਹਨੂੰ ਛੇਤੀ ਤਰ੍ਹਾਂ ਵਾਰੰਟ ਮਿਲਣ ਤਾਂ ਉਹਨਾਂ ਨੂੰ ਅਸੀਂ ਅੱਗੇ ਲਿਆਈਏ, ਤਾਂ ਫੜ ਸਕੀਏ ਕਿਸੇ ਨੂੰ, ਫੇਰ ਕੋਰਟ ਕੇਸ ਤਰ੍ਹਾਂ ਹੀ ਕੋਰਟ ਕੇਸ ਰਾਹੀਂ ਜਾਣਾ ਪੈਣਾ। ਇਹਦੇ ਤੇ ਵੀ ਮੈਂ ਥੋੜ੍ਹਾ ਜਿਹਾ ਗੱਲ ਜੇ ਮੈਂ ਤੁਹਾਨੂੰ ਦੱਸਾਂ ਵੀ ਜਿਹੜਾ ਜੇ ਹੁਣ ਆਪਾਂ ਅਰੈਸਟ ਹੋ ਚੁੱਕੇ ਨੇ ਇਸ ਵੇਲੇ, ਉਹ ਜਿਹੜਾ ਕੋਰਟ ਦਾ ਸਿਸਟਮ ਆਪਣਾ ਹੈਗਾ, ਉਹ ਹਰ ਇੱਕ ਸੂਬੇ ਦੀ ਜ਼ਿੰਮੇਵਾਰੀ ਹੁੰਦੀ ਆ। ਇੱਥੇ ਬੀ ਸੀ ਦੇ ਜਿਹੜੀ ਸਰਕਾਰ ਆ, ਇਹਨਾਂ ਨੂੰ ਅਸੀਂ ਕਿਹਾ ਆ, ਇਹ ਸਾਨੂੰ ਕਹਿੰਦੇ ਆ ਵੀ ਤੁਸੀਂ ਕਾਨੂੰਨ ਅ, ਅ, ਸਾਡੇ ਲਈ, ਸ- ਅਸੀਂ ਤੁਹਾਨੂੰ ਪੁੱਛਦੇ ਹਾਂ ਵੀ ਆਹ ਕਾਨੂੰਨ ਲਿਆਓ, ਆਹ ਕਾਨੂੰਨ ਲਿਆਓ। ਕਾਨੂੰਨ ਤਾਂ ਆ ਚੁੱਕੇ ਨੇ, ਉਹ ਅਸੀਂ ਸਖਤ ਕੀਤੇ ਗਏ ਆ, ਪਰ ਇਹਨਾਂ ਨੇ ਹਾਲੇ ਤੱਕ ਨਹੀਂ ਦੱਸਿਆ ਸਾਨੂੰ ਵੀ ਤੁਸੀਂ ਇਹਦੇ ਵਿੱਚ ਜੱਜ ਜਿਹੜੇ ਆ, ਪੁਲਿਸ ਆਫਸਰ, ਅਸੀਂ ਅਸੀਂ ਕਮਿਟਮੈਂਟ ਕੀਤੀ ਹੈ ਪੁਲਿਸ ਆਫਸਰ ਹੋਰ ਲਿਆਉਣ ਲਈ, C B S A officers ਹੋਰ ਲਿਆਉਣ ਲਈ, ਤਾਂ ਇਹਨਾਂ ਦੀ ਕਮਿਟਮੈਂਟ ਕਿੱਥੇ ਆ? ਪ੍ਰੀਮੀਅਰ ਸਾਹਿਬ ਨੂੰ ਤੁਸੀਂ ਪੁੱਛੋ ਵੀ ਇਹਨਾਂ ਦੀ ਕਮਿਟਮੈਂਟ ਕਿੱਥੇ ਆ, ਵੀ ਅਸੀਂ ਜਿਹੜੇ ਕੋਰਟ ਕੇਸ ਦੇ ਵਿੱਚ ਸ਼ੇਰਿਫ ਆ, ਜੱਜ ਆ, ਉਹ ਅਪੁਆਇੰਟ ਹੋਣਗੇ। ਜਿਹੜਾ ਵੀ ਜਦੋਂ ਕੋਈ ਕੇਸ ਹੁੰਦਾ ਆ, ਜੇ ਪੂਰਾ ਸਟਾਫ ਉਸ ਕੇਸ ਦੇ ਵਿੱਚ ਨਹੀਂ ਹੈਗਾ ਕੋਰਟ ਦੇ ਵਿੱਚ, ਉਹ ਕੇਸ ਚੱਲਦੇ ਨਹੀਂ।
ਸੋ ਇਹਨਾਂ ਦੀ ਕਮਿਟਮੈਂਟ ਕਿੱਥੇ ਹੈ? ਸਾਨੂੰ ਪੁੱਛੀ ਜਾਂਦੇ ਵੀ ਤੁਸੀਂ ਰਿਸੋਰਸ, ਵੀਵ ਡਨ it. ਇਹ ਸਾਡੇ ਕਰਕੇ ਜਿਹੜੀ ਸਿੱਖ ਕਾਕਸ, ਪੰਜਾਬੀ ਕਾਕਸ ਆ, ਜਿਹੜਾ ਬਿਸ਼ਨੋਈ ਗੈਂਗ ਨੂੰ ਅਸੀਂ ਪੁੱਛਿਆ ਸੀ ਵੀ ਟੈਰਰਿਸਟ ਆਰਗੇਨਾਈਜੇਸ਼ਨ ਲਿਸਟਿੰਗ ਹੋਣੀ ਚਾਹੀਦੀ ਹੈ, ਇਹ ਅਸੀਂ ਸਮਰ ਤੋਂ ਪਹਿਲਾਂ ਪੁੱਛਿਆ ਸੀ, ਬਿਫੋਰ ਦ ਪ੍ਰੀਮੀਅਰ, ਐਂਡ ਹੁਣ ਉਹ ਵੀ ਆਪਣਾ ਕਲੇਮ ਕਰ ਰਹੇ ਵੀ ਅਸੀਂ ਇਹ ਕਿਹਾ ਸੀ, ਅਸੀਂ ਐਕਸਟੋਰਸ਼ਨ ਦਾ ਕਿਹਾ ਸੀ। We've done that work.
Bains ਸਾਹਿਬ, ਇੱਕ ਗੱਲ ਬਹੁਤ ਸਾਫ਼ ਆ, ਕੰਜ਼ਰਵੇਟਿਵਸ ਨੂੰ ਪੁੱਛਦੇ ਆ, ਉਹ ਕਹਿੰਦੇ ਲਿਬਰਲਸ ਆ ਆ ਨਹੀਂ ਕਰ ਰਹੇ। ਜਦੋਂ ਅਸੀਂ ਤੁਹਾਨੂੰ ਪੁੱਛਦੇ ਹਾਂ, ਤੁਹਾਡੇ ਕੋਲੇ ਆ ਇੱਕ ਲਿਸਟ ਆ ਵੀ ਕੰਜ਼ਰਵੇਟਿਵ ਆ ਨਹੀਂ ਕਰ ਰਹੇ। ਈਵਨ ਫੈਡਰਲ ਵਾਲਿਆਂ ਨਾਲ ਗੱਲ ਕਰਦੇ, ਉਹ ਕਹਿੰਦੇ ਪ੍ਰੋਵਿੰਸ਼ੀਅਲ ਇਸ਼ੂ ਆ, ਉਹਨਾਂ ਨੂੰ ਜਾ ਕੇ ਪੁੱਛੋ। ਪੁਲਿਸ ਨੂੰ ਅਸੀਂ ਪੁੱਛਦੇ ਹਾਂ, ਪੁਲਿਸ ਕਹਿੰਦੇ ਸਾਡੇ ਹੱਥ 'ਚ ਕੁਛ ਨਹੀਂ। ਸਿਟੀ ਨੂੰ ਇਹ ਲੋ ਐਜ਼ ਅ ਲੇਮੈਨ, ਤੁਸੀਂ ਕਮਿਊਨਿਟੀ ਦੇ ਵਿੱਚ ਰਹੇ ਆ, ਇੰਨਾ ਚਿਰ ਤੁਸੀਂ ਐਕਟਿਵ ਰਹੇ ਹੋ ਵੱਖ-ਵੱਖ ਥਾਵਾਂ ਦੇ ਉੱਤੇ, ਤੁਹਾਨੂੰ ਲੱਗਦਾ ਵੀ ਇਹਦਾ ਕੋਈ ਹੱਲ ਕੀ ਹੋਣਾ ਚਾਹੀਦਾ ਹੈ, ਜਿਹਨੂੰ ਕੀ ਕਰਨਾ ਚਾਹੀਦਾ ਇਸ ਵੇਲੇ? ਲੋਕਾਂ ਨੂੰ ਇਹਦਾ ਇਹਦਾ ਹੱਲ ਕਿੱਥੋਂ ਮਿਲ ਸਕਦਾ, ਬਜਾਏ ਇਹਦੇ ਕਿ ਇੱਕ ਦੂਜੇ ਨੂੰ ਸਾਰਿਆਂ ਨੂੰ ਕਿਹਾ ਜਾਵੇ?
ਦੇਖੋ, ਜਿਹੜੀ ਅਸਲੀਅਤ ਆ ਉਹ ਮੈਂ ਤੁਹਾਡੇ ਸਾਹਮਣੇ ਪੇਸ਼ ਕਰਦਾ ਆ। ਅਸੀਂ ਵੈਸੇ ਇੰਨਾ ਨਹੀਂ ਕਹਿੰਦੇ ਵੀ ਓਕੇ ਇਹਨਾਂ, ਅਸੀਂ ਪ੍ਰੈਸ਼ਰ ਪਾਇਆ ਆ ਬਿਹਾਈਂਡ ਦ ਸੀਨਸ। ਅਸੀਂ ਇਹਨਾਂ ਨੂੰ ਕਹਿੰਦੇ ਵੀ ਆਹ ਆਹ ਜਿਹੜੀਆਂ ਚੀਜ਼ਾਂ ਤੁਸੀਂ ਕਰਨਾ ਪੈਣਾ ਹੈ। ਕਾਨੂੰਨ ਜਿਹੜੇ ਆ ਉਹ ਤਾਂ ਅਸੀਂ ਨਾਲ ਨਾਲ ਬਦਲੀ ਜਾਂਦੇ ਆ, ਜਿੱਦਾਂ ਮੈਂ ਕਹਿ ਕੇ ਹਟਿਆ। ਪਰ ਇਹ the tough thing here is politics will always be played, right? ਹੁਣ ਉਹਨਾਂ ਨੇ ਇਹ ਦੇਖਣਾ ਆ ਵੀ ਲੈਟਸ ਸੇ ਮੈਂ ਮੰਨ ਲਓ ਵੀ ਸਰੀ ਦੇ ਵਿੱਚ ਖਾਸ ਕਰਕੇ ਇੱਥੇ ਪੁਲਿਸ ਟ੍ਰਾਂਜੀਸ਼ਨ ਸਾਰੀ ਕਮਿਊਨਿਟੀ ਚਾਹੁੰਦੀ ਸੀ।
ਜੀ ਬਿਲਕੁਲ
ਉਹ ਪੁਲਿਸ ਜਿਹੜੀ ਆ ਉਹ ਇਸ ਵੇਲੇ ਉਹਨਾਂ ਕੋਲ ਕਹਿੰਦੇ ਉਹ ਅਸੀਂ ਉਹ ਕਹਿੰਦੇ ਆ ਸਾਡੇ ਕੋਲ ਰਿਸੋਰਸ ਹੈ ਨਹੀਂ ਇਸ ਇਸ਼ੂ ਨੂੰ ਟੈਕਲ ਕਰਨ ਨੂੰ।
ਬਿਲਕੁਲ
ਮੈਂ ਤੁਹਾਨੂੰ ਪਤਾ ਪਹਿਲਾਂ ਵੀ ਮੈਂ ਉਦੋਂ ਮੈਂ ਸਪੋਕਸਪਰਸਨ ਸੀਗਾ ਨੈਸ਼ਨਲ ਪੁਲਿਸ ਫੈਡਰੇਸ਼ਨ ਲਈ, ਰਾਈਟ?
ਜੀ ਜੀ ਜੀ
ਮੈਂ ਕਿਹਾ ਸੀ ਉਦੋਂ ਜਿਹੜੇ ਸਹੂਲਤਾਂ ਜਿਹੜੀਆਂ ਨਾਲ ਆਉਂਦੀਆਂ ਆ ਇਸ ਪੁਲਿਸ ਸਰਵਿਸ ਤੋਂ ਸ਼ਾਇਦ ਨਹੀਂ ਹੋਣੀਆਂ, ਕਰਕੇ ਜਿਹੜੀ ਆਪਣੀ ਸੀ ਐਫ ਐਸ ਯੂ ਆ ਜਾਂ R C M P E division ਆ, ਉੱਥੇ ਫੋਰੈਂਸਿਕ ਲੈਬ, ਸਾਰਾ ਕੁਝ।
ਜੀ ਜੀ ਜੀ
ਸਾਡੀ ਮੰਗ ਇਸ ਵੇਲੇ ਫੈਡਰਲ ਲੈਵਲ ਤੋਂ ਆ, ਬੀ ਸੀ ਨੂੰ ਅਸੀਂ ਕਿਹਾ ਸੀ, ਬੀ ਸੀ ਦੀ ਜਿਹੜੀ ਸੋਲਿਸਿਟਰ ਜਨਰਲ ਆ, ਵੀ ਜਿਹੜੀ ਸੀ ਐਫ ਐਸ ਯੂ ਆ, ਵੀਹ ਸਾਲ ਪੁਰਾਣੀ ਉਹ ਆਰਗੇਨਾਈਜੇਸ਼ਨ ਆ, ਆਰਗੇਨਾਈਜ਼ ਕ੍ਰਾਈਮ ਨੂੰ ਫਾਈਟ ਕਰਦੀ ਆ, ਉਹਨਾਂ ਕੋਲ ਇੰਟੈਲੀਜੈਂਸ ਲੈਵਲ ਹੈਗੀ ਆ, ਸ਼ੇਅਰਡ ਇਨਫੋਰਮੇਸ਼ਨ।
ਹੂੰ
ਇਸ ਵੇਲੇ ਜਿਹੜੀ ਛੋਟੀ ਇਹਨਾਂ ਨੇ ਟਾਸਕ ਫੋਰਸ ਬਣਾਈ ਆ, ਉਹਦੇ ਨਾਲ ਨਹੀਂ ਇਹ ਕੰਮ ਹੋਣਾ। ਇਹ ਵੱਡੇ ਪੱਧਰ ਤੇ ਚਾਰ ਸੌ ਜਿਹੜੇ ਪਰਸਨ ਦੀ ਜਿਹੜੀ ਪੁਲਿਸ ਯੂਨਿਟ ਹੈਗੀ ਆਰਗੇਨਾਈਜ਼ ਕ੍ਰਾਈਮ ਦੀ, ਉਹ ਉਹਨਾਂ ਨੂੰ ਡਿਪਲੋਏ ਕਰਨਾ ਪੈਣਾ ਆ। ਅਸੀਂ ਚਿੱਠੀ ਵੀ ਲਿਖੀ ਗਈ ਆ ਪ੍ਰੋਵਿੰਸ ਨੂੰ। ਉਹ ਸਾਨੂੰ ਉਹਨਾਂ ਨੇ ਕਿਹਾ ਵੀ ਆਲਰੇਡੀ ਸੀ ਐਫ ਐਸ ਯੂ ਦੇ ਆਫਸਰ ਹੈਗੇ ਆ, ਪਰ ਸਿਰਫ ਬਾਰਾਂ ਆ ਅਸਾਈਨ ਟੂ that. ਸੋ ਦੇਖੋ, ਵੀ on on a federal level ਅਸੀਂ ਟਰਾਈ ਕਰਦੇ ਹਾਂ ਸਭ ਤੋਂ ਬੈਸਟ ਸਾਰਿਆਂ ਨੂੰ ਇਕੱਠੇ ਸਾਰੀ ਲੈਵਲ ਆਫ ਗਵਰਨਮੈਂਟ ਦੇ ਨਾਲ ਕੰਮ ਕਰਨ ਲਈ। ਅਸੀਂ ਬਲੇਮ ਨਹੀਂ ਦੇਣਾ ਚਾਹੁੰਦੇ ਕਿਸੇ ਨੂੰ, ਬਟ ਜਿਹੜੀਆਂ ਚੀਜ਼ਾਂ ਚੇਂਜ ਕਰਨੀਆਂ ਚਾਹੀਦੀਆਂ, ਛੋਟੀਆਂ ਚੀਜ਼ਾਂ, ਹੁਣ ਆ ਜਿਹੜਾ ਲਾਫੁਲ ਐਕਸੈਸ ਆ, ਕਿੱਥੇ ਆ ਛੇ ਮਹੀਨੇ ਨੂੰ ਫਾਈਂਡ ਆਊਟ ਕਰਨਾ ਵੀ ਇਹ ਨੰਬਰ ਕਾਲ ਕਿੱਥੋਂ ਆਇਆ, ਜਾਂ ਰਾਈਟ ਅਵੇ ਤੁਸੀਂ ਵਾਰੰਟ ਕਰ ਸਕਦੇ ਆ, ਬਟ ਉਹ ਇਸ ਵੇਲੇ ਸਟਾਲ ਕਰ ਰਹੇ ਆ ਕਰਕੇ ਪੋਲਿਟਿਕਸ ਕਰਕੇ ਇਨ ਦਾ ਹਾਊਸ। ਉਹ ਕੰਜ਼ਰਵੇਟਿਵਸ ਤੇ ਮੈਂ ਬਲੇਮ ਦਿੰਦਾ, ਬਟ ਜਿਹੜੇ ਜਿੱਥੇ ਤੱਕ ਕਮਿਟਮੈਂਟ ਦੀ ਲੈਵਲ ਹੁੰਦੀ ਆ, ਹੁਣ ਇੱਕ ਪਾਸੇ ਜਿਹੜੇ ਆਪਣੇ ਸੋਲਿਸਿਟਰ ਜਨਰਲ ਜੀ ਹੁਣੇ ਆਪਣੇ ਪ੍ਰੋਵਿੰਸ ਦੇ ਹੈਗੇ ਆ, ਉਹ ਕਹਿੰਦੇ ਸੀ ਸਾਨੂੰ ਵੀ ਪੁਲਿਸ ਨੇ ਡਿਸਾਈਡ ਕਰਨਾ ਕਿਹਨੂੰ ਡਿਪਲੋਏ ਕਰਨਾ, ਕਿੱਦਾਂ ਡਿਪਲੋਏ ਕਰਨਾ। ਫਿਰ ਕਹਿੰਦੇ ਵੀ ਸਾਨੂੰ ਹੋਰ ਰਿਸੋਰਸ ਦਿਓ। ਰਿਸੋਰਸ ਜੇ ਤੁਹਾਨੂੰ ਪ- ਜੇ ਪੁਲਿਸ ਨੇ ਡਿਸਾਈਡ ਕਰਨਾ ਆ ਵੀ ਕਿੱਦਾਂ ਡਿਪਲੋਏ ਕਰਨਾ, ਫਿਰ ਤੁਹਾਨੂੰ ਕਿੱਦਾਂ ਪਤਾ ਵੀ ਹੋਰ ਰਿਸੋਰਸ ਚਾਹੀਦੇ ਆ? ਉਹ ਤਾਂ ਪੁਲਿਸ ਦੱਸੂਗੀ ਸਾਨੂੰ। ਪੁਲਿਸ ਇਸ ਵੇਲੇ ਸਾਨੂੰ ਦੱਸ ਰਹੀ ਆ, ਖਾਸ ਕਰਕੇ ਆਪਣੇ ਸਰੀ ਪੁਲਿਸ ਸਰਵਿਸ ਜਿਹੜੀ ਛੋਟੀ ਯੂਨਿਟ ਜਿਹੜੀ ਉਹਨਾਂ ਨੇ ਬਣਾਈ ਹੈ ਐਕਸਟੋਰਸ਼ਨ ਟਾਸਕ ਫੋਰਸ, ਉਹ ਸਾਨੂੰ ਉਹਨਾਂ ਦੀ ਮੰਗ ਹੈ ਵੀ ਸਾਨੂੰ ਵੀ ਸਾਨੂੰ ਸੀ ਐਫ ਐਸ ਸੀ ਯੂ ਦੇ ਹਿਸਾਬ ਨਾਲ ਹੋਰ ਜਿਹੜੀ ਵੱਡੀ ਆਰਗੇਨਾਈਜ਼ ਗਰੁੱਪ ਆ ਉਹਨਾਂ ਦੇ ਨਾਲ ਕੰਮ ਕਰਨ ਦਿਓ, ਤਾਂ ਫਿਰ ਅਸੀਂ ਇਸ ਇਸ਼ੂ ਨੂੰ ਟੈਕਲ ਕਰ ਸਕਦੇ।
ਬਹੁਤ ਬਹੁਤ ਮਿਹਰਬਾਨੀ ਬੈਂਸ ਸਾਹਿਬ, ਸ਼ੁਕਰੀਆ ਜੀ।
Thank you very much.
ਦੋਸਤੋ, ਪਰਮ ਬੈਂਸ ਉਹਨਾਂ ਦੇ ਨਾਲ ਗੱਲਬਾਤ ਕੀਤੀ। ਅਸੀਂ ਪਹਿਲਾਂ ਵੀ ਬਹੁਤ ਵੱਖ-ਵੱਖ ਮੁੱਦਿਆਂ ਦੇ ਉੱਤੇ ਇਹਨਾਂ ਨਾਲ ਗੱਲਬਾਤ ਕਰ ਰਹੇ ਹਾਂ, ਅ, ਕਰਦੇ ਰਹੇ ਹਾਂ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਵੀ ਜਿਹੜੇ ਸਾਡੇ ਅਫੀਸ਼ੀਅਲਸ ਨੇ, ਜਿਹੜੇ ਸਾਡੇ ਚੁਣੇ ਹੋਏ ਨੁਮਾਇੰਦੇ ਨੇ, ਉਹਨਾਂ ਕੋਲੋਂ ਅਸੀਂ ਪੁੱਛਾਂਗੇ ਕਿ ਉਹਨਾਂ ਦਾ ਸਾਰੇ ਕੁਝ ਨੂੰ ਲੈ ਕੇ ਕੀ ਪੱਖ ਆ। ਅਮਿਤ ਪਨੇਸਰ ਨਾਲ ਜਸਕਰਨ, channel punjabi, ਸਰੀ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ channel punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।